ਜ਼ੂਮ ਕਰਕੇ ਜ਼ਰੂਰ ਇਹ ਤਸਵੀਰਾਂ ਦਿਖਾਓ ਕਿ ਉਹ ਪਿੰਡ ਜਿਹੜੇ ਨੇ ਫਸੇ ਹੋਏ ਨੇ, ਜਿੱਥੇ ਤੱਕ ਪਾਣੀ ਚਾਰੇ ਪਾਸੇ ਉਹਨਾਂ ਪਿੰਡਾਂ ਨੂੰ ਘੇਰ ਕੇ ਬੈਠ ਗਿਆ ਹੈ। ਤਾਂ ਹੜ੍ਹਾਂ ਦੀ ਮਾਰ ਦੇ ਹੇਠ ਹੈ ਪੰਜਾਬ। ਬਹਾਅ ਬਹੁਤ ਜ਼ਿਆਦਾ ਤੇਜ਼ ਹੈ। ਅਗਰ ਇਸ ਪਾਣੀ ਦੇ ਵਿੱਚੋਂ ਲੰਘਣਾ ਹੋਵੇ ਤਾਂ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਰਫ਼ਤਾਰ ਦੇ ਨਾਲ ਜਿਹੜਾ ਅੱਗੇ ਤੋਂ ਅੱਗੇ ਖਿੱਚ ਰਿਹਾ ਹੈ। ਤਾਂ ਬਹੁਤ ਲੋੜ ਹੈ ਇਹਨਾਂ ਪਿੰਡਾਂ ਨੂੰ ਮਦਦ ਦੀ। ਇਹ ਪਿੰਡ ਫਸ ਚੁੱਕੇ ਨੇ, ਇਹਨਾਂ ਪਿੰਡਾਂ ਤੱਕ ਮਦਦ ਨਹੀਂ ਪਹੁੰਚ ਰਹੀ। ਲੋਕ ਜਿਹੜੇ ਨੇ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਕਹਿ ਰਹੇ ਨੇ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚੋਂ ਕਿੱਦਾਂ ਨਿਕਲੀਏ, ਕਿਉਂਕਿ ਪਾਣੀ ਦੀ ਸਪੀਡ ਇਸ ਵੇਲੇ ਬਹੁਤ ਜ਼ਿਆਦਾ ਹੈ, ਪਾਣੀ ਲਗਾਤਾਰ ਵੱਧ ਰਿਹਾ ਹੈ। ਸਤਲੁਜ ਦਰਿਆ ਉਫਾਨ ਤੇ। ਭਾਰਤ ਪਾਕਿਸਤਾਨ ਸਰਹੱਦੀ ਪਿੰਡਾਂ ਦੇ ਵਿੱਚ ਪਾਣੀ ਨੇ ਕਹਿਰ ਮਚਾ ਕੇ ਰੱਖ ਦਿੱਤਾ ਹੈ। ਤਾਂ ਪਾਣੀ ਦੀ ਸਪੀਡ ਜਿਹੜੀ ਬਹੁਤ ਜ਼ਿਆਦਾ ਹੈ, ਸਰਹੱਦੀ ਪਿੰਡ ਜਿਹੜੇ ਇਸ ਵੇਲੇ ਚਪੇਟ ਦੇ ਵਿੱਚ ਨੇ। ਪ੍ਰਸ਼ਾਸਨ ਪੱਬਾਂ ਭਾਰ ਹੈ, ਤਾਂ ਉੱਥੇ ਹੀ ਵਿਧਾਇਕ ਵੀ ਜਿਹੜੇ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਨੇ ਜ਼ਰੂਰ ਮਦਦ ਦੇ ਲਈ ਹੱਥ ਦੇ ਰਹੇ ਨੇ, ਪਰ ਆਹ ਪਿੰਡ ਹੱਲੇ ਵੀ ਫਸੇ ਹੋਏ ਨੇ। ਬਾਈ ਜੀ, ਪਾਣੀ ਤਾਂ ਇੱਥੇ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ।
ਹਾਂਜੀ, ਬਹੁਤ ਪਾਣੀ ਆ ਰਿਹਾ ਪਿੱਛੋਂ, ਅਜੇ ਹੋਰ ਵੀ ਅਜੇ ਪਾਣੀ ਛੱਡੀ ਜਾਂਦੇ।
ਬੱਚੇ ਫਸੇ ਹੋਏ ਨੇ, ਉਹਨਾਂ ਨੂੰ ਕਿੱਦਾਂ ਕੱਢ ਕੇ ਲਿਆਓਗੇ? ਕੋਈ ਰਾਹ ਹੈਗਾ ਇੱਧਰੋਂ ਹੋਰ ਤਰੀਕੇ ਨਾਲ ਜਾਣ ਦਾ?
ਰਸਤਾ ਇਧਰੋਂ ਕੋਈ ਨਹੀਂ ਹੈਗਾ, ਬਾਰਡਰ ਤੇ ਹੈਗਾ, ਬਾਰਡਰ ਤੋਂ ਪਰ ਜਾਣ ਨਹੀਂ ਦਿੰਦੇ। ਉਹ ਕਹਿੰਦੇ ਨੇ 5 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਚਲਾ ਗਿਆ ਚਲਾ ਗਿਆ, ਉਧਰੋਂ ਜਾਣ ਨਹੀਂ ਦਿੰਦੇ।
ਮੇਰੇ ਪਿੱਛੇ ਦੇਖੋ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਫਿਰੋਜ਼ਪੁਰ ਇਲਾਕੇ ਦੇ ਵਿੱਚ ਖੜੇ ਆ ਤਾਂ ਹਾਲਾਤ ਬੇਹੱਦ ਨਾਜ਼ੁਕ ਬਣ ਚੁੱਕੇ ਨੇ। ਘਰ ਦੇ ਉੱਥੇ ਹੀ ਨੇ, ਘਰ ਦੇ ਵਿੱਚ ਹੀ ਨੇ।
ਘਰ ਦੇ ਵਿੱਚ ਹੀ ਹੈ, ਘਰ ਕਿੱਥੇ ਜਾਈਏ ਹੁਣ?
ਹਾਂ, ਫਿਰ ਤੁਸੀਂ ਇੱਥੇ ਰੋਟੀ ਪਾਣੀ ਦਾ ਪ੍ਰਬੰਧ ਕਰਨ ਲਈ ਹਾਲੇ ਘਰ ਨਹੀਂ ਛੱਡਣ ਨੂੰ ਮਨ ਕਰਦਾ?
ਨਹੀਂ, ਮਾਰ ਜੇ ਗਿਆ ਕਿੱਥੇ ਜਾਵਾਂਗੇ ਕਿੱਥੇ ਜੀ? ਘਰੇ ਕਿਸੇ ਦੇ ਘਰੇ ਗਿਆ ਨਹੀਂ ਜਾਂਦਾ।
ਹਾਂ।
ਆਦਾ ਘਰ ਹੀ ਚੰਗਾ ਹੈ, ਸਾਰੀ ਡੁੱਬ ਬਰਬਾਦ ਹੋ ਗਈ ਹੈ। ਇਹ ਜੇ ਤਿਲਕ ਜਾਏ ਤਾਂ ਲੁੱਟ ਜਾਏਗਾ ਬੰਦਾ, ਤਿਲਕ ਜਾਏ ਤਾਂ ਲੁੱਟ ਜਾਏਗਾ ਬੰਦਾ।
ਤਸਵੀਰਾਂ ਬਹੁਤ ਜ਼ਿਆਦਾ ਭਿਆਨਕ ਨੇ, ਜਿੱਥੇ ਕਿ ਟਰੈਕਟਰ ਟਰਾਲੀਆਂ ਦੇ ਜ਼ਰੀਏ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ।
ਦਾਸ ਇੰਗਲੈਂਡ ਤੋਂ ਆਇਆ ਤੇ ਦਿਲ ਕਰਦਾ ਕਿ ਕਿਸੇ ਨੂੰ ਪਰੇਸ਼ਾਨਗੀ ਹੋ ਰਹੀ ਹੈ ਤੇ ਆਪਾਂ ਉਹਨਾਂ ਦੀ ਮਦਦ ਕਰੀਏ। ਆਪਣੀ ਸੰਸਥਾ ਹੈਗੀ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜੀ ਬੱਚਿਆਂ ਨੂੰ ਪੜ੍ਹਾਈਆਂ ਵੀ ਕਰਾਉਂਦੀ ਹੈ, ਪਰ ਜੇ ਇਹੋ ਜਿਹਾ ਮੁਸ਼ਕਲ ਆ ਜਾਏ ਤੇ ਅਸੀਂ ਉਹਦੀ ਮਦਦ ਕਰਦੇ ਹਾਂ ਔਰ ਪਹਿਲੇ ਦਿਨ ਤੋਂ ਕਰਦੇ ਪਏ ਹਾਂ।
ਮੇਰੇ ਪਿੱਛੇ ਦੇਖੋ, ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਫਿਰੋਜ਼ਪੁਰ ਇਲਾਕੇ ਦੇ ਵਿੱਚ ਖੜੇ ਆ ਤਾਂ ਹਾਲਾਤ ਬੇਹੱਦ ਨਾਜ਼ੁਕ ਬਣ ਚੁੱਕੇ ਨੇ। ਬਾਪੂ ਜੀ, ਇਸੇ ਪਿੰਡ ਦੇ ਹੋ ਜਿਹੜੇ ਪਿੰਡ ਦੇ ਚਾਰੇ ਪਾਸੇ ਪਾਣੀ ਫਿਰ ਰਿਹਾ ਹੈ,
ਪਾਣੀ ਚਾਰੇ ਕਛੇ ਪਾਣੀ ਪਾਣੀ ਹੈ ਜੀ, ਬਾਹਰ ਖੇਤਾਂ 'ਚ ਪਾਣੀ ਬਹੁਤ ਹੈ, ਉਹ ਬਰਬਾਦ ਹੋ ਗਈਆਂ ਫਸਲਾਂ ਤਾਂ।
ਫਸਲਾਂ ਬਰਬਾਦ ਹੋ ਗਈਆਂ। ਹੁਣ ਕਿੱਦਾਂ ਇੱਥੋਂ ਜਿੱਦਾਂ ਆਪਾਂ ਲੰਘ ਰਹੇ ਆ, ਮੈਨੂੰ ਲੱਗਦਾ ਪਾਣੀ ਤਾਂ ਹੋਰ ਉੱਪਰ ਨੂੰ ਆ ਰਿਹਾ।
ਨਹੀਂ, ਪਾਣੀ ਉੱਪਰ ਚੜ੍ਹ ਰਿਹਾ ਬੱਲੇ ਨਾਲੋਂ ਚੱਲ।
ਹਾਂ, ਤੁਸੀਂ ਵੀ ਉਸੇ ਪਿੰਡ ਚੋਂ ਆਏ ਹੋ?
ਹਾਂ, ਰਾਜੋ ਕਾ ਤਾਂ ਪਿੰਡ ਖਾਸ ਰਾਜੋ ਕਾ ਹੈ ਜੀ।
ਘਰ ਦੇ ਉੱਥੇ ਹੀ ਨੇ, ਘਰ ਦੇ ਵਿੱਚ ਹੀ ਨੇ।
ਘਰ ਦੇ ਵਿੱਚ ਹੀ ਹੈ, ਘਰ ਕਿੱਥੇ ਜਾਈਏ ਹੁਣ?
ਹਾਂ, ਫਿਰ ਤੁਸੀਂ ਇੱਥੇ ਰੋਟੀ ਪਾਣੀ ਦਾ ਪ੍ਰਬੰਧ ਕਰਨ ਲਈ ਆਏ ਹੋ?
ਨਹੀਂ, ਘਰੇ ਰੋਟੀ ਦਾ ਪਾਣੀ ਬਣਾਈ ਗਿਆ।
ਅੱਛਾ।
ਹਾਂ, ਘਰ ਮੈਂ ਬਣਾਈ ਦਾ, ਇੱਥੇ ਕਿਹੜਾ ਇਹਨੇ ਆਵੇ ਬੱਚਿਆਂ ਨੂੰ ਲੈ ਕੇ।
ਫਿਰ ਔਖਾ ਨਹੀਂ ਲੱਗਦਾ ਉਧਰੋਂ ਇੱਧਰ ਨੂੰ ਪਾਰ ਹੋਣਾ?
ਇਹ ਤਾਂ ਐਵੇਂ ਇੱਥੇ ਵੇਖਣਾ ਹੈ ਪਾਣੀ ਪੂਣੀ ਕਿ ਬੱਚੇ ਤਾਂ ਘਰੇ ਨੇ।
ਹਾਂ, ਜੇ ਪਾਣੀ ਹੋਰ ਵੱਧ ਗਿਆ ਫਿਰ ਸੋਚਿਆ ਕਿ ਆਪਣੇ ਪਰਿਵਾਰ ਨੂੰ ਵੀ ਕੱਢੀਏ ਉਸ ਸਥਾਨ ਤੋਂ?
ਨਹੀਂ, ਅਜੇ ਨਹੀਂ ਕੱਢਦੇ ਪਾਣੀ ਵਧੇ ਹੈ।
ਹਾਂ, ਹੱਲੇ ਘਰ ਨਹੀਂ ਛੱਡਣ ਨੂੰ ਮਨ ਕਰਦਾ?
ਨਹੀਂ, ਮਾਰ ਜੇ ਗਿਆ ਕਿੱਥੇ ਜਾਵਾਂਗੇ ਕਿੱਥੇ ਜੀ? ਘਰੇ ਕਿਸੇ ਦੇ ਘਰੇ ਗਿਆ ਨਹੀਂ ਜਾਂਦਾ।
ਹਾਂ। ਹੂੰ।
ਆਦਾ ਗਾਰੀ ਚੰਗਾ ਹੈ।
ਜੇ ਪਾਣੀ ਬਹੁਤ ਵੱਧ ਗਿਆ ਫੇਰ ਕੀ ਕਰੋਗੇ?
ਉਹ ਫਿਰ ਆਪੇ ਲੁੱਟ ਜਾਵਾਂਗੇ, ਫਿਰ ਹੋਰ ਕੀ ਕਰਾਂਗੇ?
ਰੁੜਨ ਲਈ ਤਿਆਰ ਹੋ ਪਰ ਘਰ ਨਹੀਂ ਛੱਡਣਾ।
ਹੋਰ ਕੀ ਕਰਾਂਗੇ? ਹੋਰ ਕਾਰੋਬਾਰ ਹੀ ਬੰਦ ਹੋ ਗਿਆ ਤਾਂ ਰੋਣ ਵਾਲੀ ਗੱਲ ਰਹਿ ਗਈ, ਹੋਰ ਕੀ ਰਹਿ ਗਿਆ?
ਹਾਂ, ਮਿਹਨਤ ਨਾਲ ਘਰ ਬਣਾਏ ਸੀ।
ਹੈਂ? ਮਿਹਨਤ ਨਾਲ, ਬਹੁਤ ਮਿਹਨਤ ਨਾਲ ਹੈ।
ਹੂੰ।
ਬਹੁਤ
ਕਿੰਨੀ ਕੁ ਜ਼ਮੀਨ ਆ?
ਜ਼ਮੀਨ ਤਾਂ ਹੈ 5-6 ਏਕੜ।
ਅੱਛਾ।
ਹਾਂ, ਸਾਰੀ ਡੁੱਬ ਬਰਬਾਦ ਹੋ ਗਈ ਹੈ।
ਬਰਬਾਦ ਹੋ ਗਈ, ਹੁਣ ਘਰ ਨਹੀਂ ਐਦਾਂ ਬਚਾਉਣਾ ਚਾਹੁੰਦੇ ਹੋ, ਘਰ ਤਾਂ ਬਚ ਜਾਵੇ।
ਨਹੀਂ, ਘਰ ਤਾਂ ਬਚ ਜਾਂਦਾ, ਘਰ ਤਾਂ ਉੱਪਰ ਹੈ।
ਉੱਪਰ ਹੈ।
ਹਾਂ, ਘਰ ਤਾਂ ਬਹੁਤ ਜੀ 5-6 ਫੁੱਟ ਆਏ ਪਾਣੀ, ਫਿਰ ਘਰ ਤੇ ਪੈ ਗਿਆ ਪਾਣੀ ਦਾ।
ਹੂੰ। ਹਾਂ, ਪਰ ਬਾਪੂ ਜੀ ਬਹੁਤ ਹਾਲਾਤ ਓਵਰ ਸਪੀਡ ਪਾਣੀ ਹੈ, ਕਿਤੇ ਪੈਰ ਸਲਿੱਪ ਹੋ ਜਾਵੇ ਜਾਂ ਹਨਾ ਕੋਈ ਖਤਰਾ ਵਾ, ਇਸ ਕਰਕੇ ਪਰਹੇਜ਼ ਕਰੋ।
ਇਹ ਤਾਂ ਪੂਰਾ ਫੁੱਲ ਖਤਰਾ ਹੈ ਜੀ।
ਹੂੰ।
ਇਹ ਤੇ ਜੇ ਤਿਲਕ ਜਾਏ ਤਾਂ ਲੁੱਟ ਜਾਏਗਾ ਬੰਦਾ ਨਦੀ ਮੈਂ।
ਬਿਲਕੁਲ, ਬਜ਼ੁਰਗ ਨੇ ਉਹ ਵੀ ਜਿਹੜੇ ਆ ਹਾਲਾਤ ਦੇਖਣ ਦੇ ਲਈ ਪਾਣੀ ਦੇ ਵਿੱਚੋਂ ਨਿਕਲ ਰਹੇ ਨੇ। ਅਸੀਂ ਖੁਦ ਇਸ ਪਾਣੀ ਦੇ ਵਿੱਚ ਆ ਤਾਂ ਪਤਾ ਲੱਗ ਰਿਹਾ ਕਿ ਬਹੁਤ ਤੇਜ਼ ਰਫ਼ਤਾਰ ਦੇ ਨਾਲ ਪਾਣੀ ਵਹਿ ਰਿਹਾ ਵਾ। ਅੱਗੇ ਤੋਂ ਅੱਗੇ ਇਹ ਪਾਣੀ ਵਹਿੰਦਾ ਵਹਿੰਦਾ ਜਿਹੜਾ ਉਸ ਸਾਈਡ ਨੂੰ ਜਾ ਰਿਹਾ ਜਿੱਥੇ ਉਹ ਪਿੰਡ, ਜ਼ੂਮ ਕਰਕੇ ਜ਼ਰੂਰ ਇਹ ਤਸਵੀਰਾਂ ਦਿਖਾਓ ਕਿ ਉਹ ਪਿੰਡ ਜਿਹੜੇ ਨੇ ਫਸੇ ਹੋਏ ਨੇ, ਜਿੱਥੇ ਤੱਕ ਪਾਣੀ ਚਾਰੇ ਪਾਸਿਓਂ ਉਹਨਾਂ ਪਿੰਡਾਂ ਨੂੰ ਘੇਰ ਕੇ ਬੈਠ ਗਿਆ ਹੈ। ਤਾਂ ਹੜ੍ਹਾਂ ਦੀ ਮਾਰ ਦੇ ਹੇਠ ਹੈ ਪੰਜਾਬ, ਜਿੱਥੇ ਚਾਰੇ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ, ਜਲਥਲ ਹੋ ਚੁੱਕੀ ਹੈ। ਤਾਂ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਤੇਜ਼ ਹੈ। ਅਗਰ ਇਸ ਪਾਣੀ ਦੇ ਵਿੱਚੋਂ ਲੰਘਣਾ ਹੋਵੇ ਤਾਂ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਰਫ਼ਤਾਰ ਦੇ ਨਾਲ ਜਿਹੜਾ ਅੱਗੇ ਤੋਂ ਅੱਗੇ ਖਿੱਚ ਰਿਹਾ ਹੈ। ਤਾਂ ਬਹੁਤ ਲੋੜ ਹੈ ਇਹਨਾਂ ਪਿੰਡਾਂ ਨੂੰ ਮਦਦ ਦੀ। ਇਹ ਪਿੰਡ ਫਸ ਚੁੱਕੇ ਨੇ, ਇਹਨਾਂ ਪਿੰਡਾਂ ਤੱਕ ਮਦਦ ਨਹੀਂ ਪਹੁੰਚ ਰਹੀ। ਪਿੰਡ ਵਾਲੇ ਕਹਿ ਰਹੇ ਨੇ ਕਿ ਕੋਈ ਮਦਦ ਕਰਨ ਦੇ ਲਈ ਆਂਦਾ ਹੈ ਤਾਂ ਪਿੱਛੇ ਹੀ ਰਹਿ ਜਾਂਦਾ ਹੈ। ਲੋਕ ਜਿਹੜੇ ਨੇ ਉਹਨਾਂ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਕਹਿ ਰਹੇ ਨੇ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚੋਂ ਕਿੱਦਾਂ ਨਿਕਲੀਏ, ਕਿਉਂਕਿ ਪਾਣੀ ਦੀ ਸਪੀਡ ਇਸ ਵੇਲੇ ਬਹੁਤ ਜ਼ਿਆਦਾ ਹੈ, ਪਾਣੀ ਲਗਾਤਾਰ ਵੱਧ ਰਿਹਾ ਹੈ। ਸਤਲੁਜ ਦਰਿਆ ਉਫਾਨ ਤੇ ਹੈ, ਜਿਸ ਕਰਕੇ ਭਾਰਤ ਪਾਕਿਸਤਾਨ ਸਰਹੱਦੀ ਪਿੰਡਾਂ ਦੇ ਵਿੱਚ ਪਾਣੀ ਨੇ ਕਹਿਰ ਮਚਾ ਕੇ ਰੱਖ ਦਿੱਤਾ ਹੈ। ਤਾਂ ਪਾਣੀ ਦੀ ਸਪੀਡ ਜਿਹੜੀ ਬਹੁਤ ਜ਼ਿਆਦਾ ਹੈ, ਸਰਹੱਦੀ ਪਿੰਡ ਜਿਹੜੇ ਇਸ ਵੇਲੇ ਚਪੇਟ ਦੇ ਵਿੱਚ ਨੇ। ਹਰੀਕੇ ਹੈੱਡ ਤੋਂ 2 ਲੱਖ ਤੋਂ ਵੀ ਜ਼ਿਆਦਾ ਕਿਊਸਕ ਪਾਣੀ ਜਿਹੜਾ ਸਰਹੱਦੀ ਲੋਕਾਂ ਦੀਆਂ ਆਖਰੀਆਂ ਉਮੀਦਾਂ ਖਤਮ ਕਰ ਰਿਹਾ ਹੈ। ਵੱਧ ਰਿਹਾ ਪਾਣੀ ਪਿੰਡਾਂ ਦੇ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਕੱਢਣ ਲਈ ਜਿੱਥੇ ਲਗਾਤਾਰ ਪ੍ਰਸ਼ਾਸਨ ਭੱਬਾਂ ਭਾਰ ਹੈ, ਤਾਂ ਉੱਥੇ ਹੀ ਵਿਧਾਇਕ ਵੀ ਜਿਹੜੇ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਨੇ ਜ਼ਰੂਰ ਮਦਦ ਦੇ ਲਈ ਹੱਥ ਦੇ ਰਹੇ ਨੇ, ਪਰ ਆਹ ਪਿੰਡ ਹੱਲੇ ਵੀ ਫਸੇ ਹੋਏ ਨੇ। ਬਾਈ ਜੀ, ਪਾਣੀ ਤਾਂ ਇੱਥੇ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ।
ਹਾਂਜੀ, ਬਹੁਤ ਪਾਣੀ ਆ ਰਿਹਾ ਪਿੱਛੋਂ, ਅਜੇ ਹੋਰ ਵੀ ਅਜੇ ਪਾਣੀ ਛੱਡੀ ਜਾਂਦੇ ਨੇ।
ਆਹ ਦੇਖ ਲਓ, ਅਸੀਂ ਹੁਣ ਖੜੇ ਆ, ਕਿੱਥੇ ਪਾਣੀ ਸੀ, ਹੌਲੀ ਹੌਲੀ ਹੋਰ ਜ਼ਿਆਦਾ ਵੱਧ ਰਿਹਾ ਵਾ।
ਹਾਂਜੀ, ਬਹੁਤ ਪਾਣੀ ਵੱਧ ਰਿਹਾ। ਪਿੱਛੇ ਆਪਣੇ ਜਿਹੜੇ ਇਹਦੇ ਸਾਈਡ ਜ਼ਮੀਨਾਂ ਜਿੰਨੀਆਂ ਵੀ ਨੇ ਸਾਰੀਆਂ ਖਰਾਬ ਹੋ ਗਈਆਂ, ਜਿੰਨੀਆਂ ਵੀ ਫਸਲਾਂ ਨੇ ਸਾਰੀਆਂ ਖਰਾਬ ਹੋ ਗਈਆਂ ਕਾਫੀ।
ਸਾਰੀਆਂ ਖਰਾਬ। ਪਰ ਹੁਣ ਤੁਸੀਂ ਇੱਧਰੋਂ ਉੱਧਰ ਨੂੰ ਜਾ ਰਹੇ ਹੋ, ਪਾਣੀ ਇੱਕਦਮ ਉੱਪਰ ਆ ਗਿਆ, ਫਿਰ ਕੀ ਕਰੋਗੇ?
ਹਾਂਜੀ, ਉਹ ਫਿਰ ਕੀ ਕੀਤਾ ਜਾਵੇ, ਪਿੰਡ ਜਾਣਾ, ਹੁਣ ਪਿੰਡ ਜਾਣਾ ਤਾਂ ਪਵੇਗਾ।
ਹਾਂ, ਜਿੱਦਾਂ ਹੁਣ ਬੱਚੇ ਫਸੇ ਹੋਏ ਨੇ, ਉਹਨਾਂ ਨੂੰ ਕਿੱਦਾਂ ਕੱਢ ਕੇ ਲਿਆਓਗੇ?
ਹਾਂਜੀ।
ਕੋਈ ਰਾਹ ਹੈਗਾ ਇੱਧਰ ਨੂੰ ਹੋਰ ਤਰੀਕੇ ਨਾਲ ਜਾਣ ਦਾ?
ਰਸਤਾ ਇਧਰੋਂ ਕੋਈ ਨਹੀਂ ਹੈਗਾ, ਬਾਰਡਰ ਤੇ ਹੈਗਾ, ਬਾਰਡਰ ਤੋਂ ਪਰ ਜਾਣ ਨਹੀਂ ਦਿੰਦੇ। ਉਹ ਕਹਿੰਦੇ ਨੇ 5 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਚਲਾ ਗਿਆ ਚਲਾ ਗਿਆ, ਉਧਰੋਂ ਜਾਣ ਨਹੀਂ ਦਿੰਦੇ।
ਕੋਈ ਮਦਦ ਪਹੁੰਚ ਰਹੀ ਹੈ ਜਿਹੜੇ ਫਸੇ ਹੋਏ ਪਿੰਡ ਨੇ?
ਨਹੀਂ, ਉਧਰ ਕੋਈ ਮਦਦ ਨਹੀਂ ਪਹੁੰਚ ਰਹੀ।
ਕੋਈ ਜਦੋਂ ਆਂਦਾ ਇੱਥੇ ਰੁਕ ਜਾਂਦੇ?
ਜਿਹੜਾ ਵੀ, ਹਾਂਜੀ, ਜਿਹੜਾ ਵੀ ਆਉਂਦਾ ਇੱਥੇ ਹੀ ਰੁਕ ਜਾਂਦੇ ਨੇ।
ਇੱਥੇ ਤੱਕ ਸੜਕ ਦਿਖ ਰਹੀ, ਇੱਥੇ ਤਾਂ ਬਿਲਕੁਲ ਹੀ ਪੁਲ ਟੁੱਟਾ ਹੋਇਆ।
ਹਾਂਜੀ, ਪੁਲ ਤੋਂ ਪਰਲੀ ਸਾਈਡ ਵੀ 5 3 3 4 4 ਇੰਨਾ ਫੁੱਟ ਪਾਣੀ ਪੈਂਦਾ ਪਿਆ ਜਿੰਨਾ ਇਧਰੋਂ ਪੈਂਦਾ, ਪਰਲੀ ਪੁਲ ਤੋਂ ਪਰਲੀ ਸਾਈਡ ਵੀ ਪਈ ਜਾਂਦਾ ਪਾਣੀ।
ਸੋ ਬਿਲਕੁਲ ਇਸ ਪਾਣੀ ਦੇ ਵਿੱਚ ਤੁਰਨਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ, ਕਿਉਂਕਿ ਅੱਗੇ ਬਹੁਤ ਜ਼ਿਆਦਾ ਖਤਰਨਾਕ ਹਾਲਾਤ ਨੇ। ਤਾਂ ਤਸਵੀਰਾਂ ਜਿਹੜੀਆਂ ਇਹਨਾਂ ਪਿੰਡਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹਾਲਾਤ ਬੇਹੱਦ ਖਤਰੇ ਤੋਂ ਉੱਪਰ ਹੋ ਚੁੱਕੇ ਨੇ, ਆਊਟ ਆਫ ਕੰਟਰੋਲ ਨੇ। ਪਾਣੀ ਲਗਾਤਾਰ ਮਿੰਟਾਂ ਦੇ ਹਿਸਾਬ ਦੇ ਨਾਲ ਵੱਧ ਰਿਹਾ ਹੈ। ਤਾਂ ਜਿੱਥੇ ਲਗਾਤਾਰ ਓਵਰਫਲੋ ਸਤਲੁਜ ਹੋ ਰਿਹਾ ਹੈ, ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਨੂੰ ਚਪੇਟ ਦੇ ਵਿੱਚ ਲੈ ਲਿਆ। ਸਰਹੱਦੀ ਪਿੰਡ ਨੇ ਰਾਜੋ ਕੀ ਗੱਟੀ, ਟੇਂਡੀ ਵਾਲਾ, ਮੁੱਠਿਆਂ ਵਾਲਾ, ਬਸਤੀ ਰਾਮਲਾਲ, ਹਲਕਾ ਗੁਰੂ ਹਰ ਸਹਾਇ ਦੇ ਪਿੰਡ ਨੇ। ਪੂਰੀ ਤਰ੍ਹਾਂ ਪਾਣੀ ਪੱਬਾਂ ਭਾਰ ਹੋ ਕੇ ਵਗ ਰਿਹਾ। ਤਾਂ ਹਰੀਕੇ ਹੈੱਡ ਤੋਂ ਪਾਣੀ ਛੱਡਣ ਦੇ ਨਾਲ ਹਰੀਕੇ ਹੈੱਡ ਵਰਕਸ ਤੋਂ ਅੱਗੇ ਪੈਂਦੇ ਪਿੰਡ ਨੇ ਜਿੱਥੇ ਕਿ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਗਏ ਨੇ, ਪਿੰਡਾਂ ਦਾ ਜਨਜੀਵਨ ਠੱਪ ਹੋ ਗਿਆ ਹੈ। ਤਾਂ ਪਿੰਡ ਵੱਡੀ ਗਿਣਤੀ ਦੇ ਵਿੱਚ ਇੱਧਰ ਫਸੇ ਹੋਏ ਨੇ। ਤਾਂ ਤਸਵੀਰਾਂ ਫਿਰੋਜ਼ਪੁਰ ਦੇ ਸਰਹੱਦੀ ਇਲਾਕਿਆਂ ਦੀਆਂ ਦਿਖਾ ਰਹੇ ਹਾਂ, ਜਿਹੜੀਆਂ ਲਗਾਤਾਰ ਲੋਕਾਂ ਦਾ ਰੈਸਕਿਊ ਕਰਨ ਦੇ ਲਈ ਪਹੁੰਚੀਆਂ ਹੋਈਆਂ ਨੇ। ਇਸ ਪਾਣੀ ਦੇ ਵਿੱਚ ਲੋਕਾਂ ਨੂੰ ਇੱਧਰ ਤੋਂ ਉੱਧਰ ਪਹੁੰਚਾਉਣ ਦਾ ਕੰਮ ਕਰ ਰਹੀਆਂ ਨੇ। ਤਾਂ ਇਹ ਤਸਵੀਰਾਂ ਨੇ ਜਿੱਥੇ ਟਰੈਕਟਰਾਂ ਦੇ ਜ਼ਰੀਏ ਲੋਕਾਂ ਨੂੰ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਪਸ਼ੂਆਂ ਦਾ ਨੁਕਸਾਨ ਹੋ ਗਿਆ ਜਿਹੜੇ ਇਸ ਵੇਲੇ ਮਰ ਚੁੱਕੇ ਨੇ। ਤਾਂ ਤਸਵੀਰਾਂ ਬਹੁਤ ਜ਼ਿਆਦਾ ਭਿਆਨਕ ਨੇ, ਜਿੱਥੇ ਕਿ ਟਰੈਕਟਰ ਟਰਾਲੀਆਂ ਦੇ ਜ਼ਰੀਏ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ। ਬਾਈ ਜੀ ਇੱਧਰ ਚੱਲਿਓ, ਬਾਬਾ ਜੀ ਇੱਧਰ ਲੋਕਾਂ ਨੂੰ ਕੱਢਣ ਦੇ ਲਈ ਜਾਂ ਲੋਕਾਂ ਦੇ ਲਈ ਪ੍ਰਬੰਧ ਕਰ ਰਹੇ ਹੋ
ਮਦਦ ਕਰਨ ਵਾਸਤੇ, ਲੋਕਾਂ ਦੀ ਮਦਦ ਕਰੀਏ ਆਪਾਂ। ਦਾਸ ਇੰਗਲੈਂਡ ਤੋਂ ਆਇਆ ਤੇ ਦਿਲ ਕਰਦਾ ਕਿ ਕਿਸੇ ਨੂੰ ਪਰੇਸ਼ਾਨਗੀ ਹੋ ਰਹੀ ਹੈ ਤੇ ਆਪਾਂ ਉਹਨਾਂ ਦੀ ਮਦਦ ਕਰੀਏ।
ਅੱਛਾ, ਹੂੰ,
ਆਪਣੀ ਸੰਸਥਾ ਹੈਗੀ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜੀ ਬੱਚਿਆਂ ਨੂੰ ਪੜ੍ਹਾਈਆਂ ਵੀ ਕਰਾਉਂਦੀ ਹੈ, ਪਰ ਜੇ ਇਹੋ ਜਿਹਾ ਮੁਸ਼ਕਲ ਆ ਜਾਏ ਤੇ ਅਸੀਂ ਉਹਦੀ ਮਦਦ ਕਰਦੇ ਹਾਂ ਔਰ ਪਹਿਲੇ ਦਿਨ ਤੋਂ ਕਰਦੇ ਪਏ ਹਾਂ।
ਅੱਛਾ, ਹੂੰ ਹੂੰ
ਤੇ ਐਸ DC ਸਾਹਿਬ, ਸਾਡੇ ਅਸਿਸਟੈਂਟ ਡੀਸੀ ਸਾਹਿਬ ਲੈ ਕੇ ਆਏ ਸਾਨੂੰ ਵੀ ਇੱਥੇ ਬਹੁਤ ਲੋੜ ਹੈ, ਤੇ ਅਸੀਂ ਕਹਿੰਦੇ ਹਾਂ ਬਿਲਕੁਲ ਜਿੱਥੇ ਜੈਨੂਇਨ ਕੇਸ ਹੋਵੇ ਉੱਥੇ ਅਸੀਂ ਉੱਥੇ ਜਾ ਕੇ ਮਦਦ ਕਰੀਏ ਔਰ ਆਪਾਂ ਇੱਥੇ ਸ਼ੁਰੂ ਕਰ ਦਿਆਂਗੇ ਹੁਣ ਕੱਲ੍ਹ ਤੋਂ।
ਹੂੰ ਹੂੰ। ਇੰਗਲੈਂਡ ਬੈਠੇ ਸੀ, ਨਹੀਂ ਤਾਂ ਬੰਦਾ ਕਹਿੰਦਾ ਕਿ ਸਾਨੂੰ ਕੀ ਲੋੜ ਆ, ਪੰਜਾਬੀਆਂ ਲਈ ਦਰਦ ਮਹਿਸੂਸ ਹੁੰਦਾ।
ਨਹੀਂ, ਸਾਡੇ ਗੁਰੂਆਂ ਨੇ ਜੋ ਸਿੱਖਿਆ ਦਿੱਤੀ ਹੈ ਨਾ, ਸਾਡੇ ਮਾਂ ਪਿਓ ਨੇ ਸਾਨੂੰ ਦਿੱਤੀ ਸੀਗੀ, ਤੇ ਉਹ ਸਿੱਖਿਆ ਦੇ ਉੱਤੇ ਮੈਂ ਚੱਲਦਾ ਪਿਆ। ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਚੱਲ ਕੇ ਵੰਡੀਏ ਆਪਾਂ, ਮੇਰੇ ਸਾਰੇ ਵੀਰ ਭੈਣ ਸਭ ਪਰਿਵਾਰ ਹੀ ਆਪਣਾ ਪੰਜਾਬ ਵਿੱਚ। ਸੋ ਮੇਰੀ ਕੋਸ਼ਿਸ਼ ਹੈ।
ਕੀ ਕੀ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ?
ਅਸੀਂ ਜੋ ਵੀ ਸੰਗਤ ਨੂੰ ਇੱਥੇ ਲੋੜ ਹੋਏਗਾ, ਅਸੀਂ ਉਸ ਚੀਜ਼ ਦਾ ਪ੍ਰਬੰਧ ਕਰ ਦਿਆਂਗੇ। ਬਸ ਇਹ ਅੱਜ ਦੇਖਣ ਆਏ ਆ ਤੇ ਕੱਲ ਸਵੇਰ ਤੋਂ ਸ਼ੁਰੂ ਹੋ ਜਾਣਾ ਅਸੀਂ।
ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ।
ਨਾ ਛੱਡਣ, ਕੋਈ ਗੱਲ ਨਹੀਂ, ਘਰ 'ਚ ਪਹੁੰਚਾਵਾਂਗੇ, ਐਸੀ ਗੱਲ ਹੀ ਕੋਈ ਨਹੀਂ।
ਇੱਥੋਂ ਕਿਉਂਕਿ ਲੰਘਣਾ, ਪਾਣੀ ਬਹੁਤ ਜ਼ਿਆਦਾ ਹੋਰ ਵੱਧ ਰਿਹਾ ਵਾ, ਬਹੁਤ ਸਪੀਡ ਵਾ।
ਸਾਨੂੰ ਇਹਨਾਂ ਨੇ ਕਾਫੀ ਮਦਦ ਕੀਤੀ ਹੈ ਆਪਣੇ ਡੀਸੀ ਸਾਹਿਬ ਨੇ। ਉੱਥੋਂ ਸਾਨੂੰ ਦੋ ਕਿਸ਼ਤੀਆਂ ਮਿਲ ਚਲੀਆਂ ਤੇ ਆਪਾਂ ਕਰੀ ਚੱਲਾਂਗੇ, ਕੋਈ ਐਸੀ ਗੱਲ ਨਹੀਂ ਹੈ। ਗੁਰੂ ਸਾਹਿਬ ਦੀ ਕਿਰਪਾ ਹੈ। ਹਾਂ, ਬਹੁਤ ਵਿਸ਼ਵਾਸ ਹੈ ਆਪਣਾ ਪਰਮਾਤਮਾ ਦੇ ਉੱਤੇ, ਪਰਮਾਤਮਾ ਸੇਵਾ ਲੈ ਰਿਹਾ। ਬਹੁਤ ਤੁਸੀਂ ਵੀ ਬਹੁਤ ਵਧੀਆ ਕਰ ਰਹੇ ਹੋ, ਤੁਸੀਂ ਵੀ ਬਹੁਤ ਵਧੀਆ ਕਰ ਰਹੇ ਹੋ, ਕਰੀ ਚਲੋ ਤਾਂ ਕਿ ਲੋਕਾਂ ਤੱਕ ਸੁਨੇਹਾ ਪਹੁੰਚੇ।
ਜੈਕਾਰਾ ਲਾ ਦਿਓ।
ਆਪਣਾ। ਹਾਂ, thank you ਬੇਟੇ।
ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਬਈ ਇਹਨਾਂ ਸਿੱਖਾਂ ਨੂੰ, ਪੰਜਾਬੀਆਂ ਨੂੰ ਮਾੜਾ ਕਹਿ ਦਿੱਤਾ ਜਾਂਦਾ ਹੈ, ਪਰ ਉਹੀ ਸਿੱਖ, ਉਹੀ ਪੰਜਾਬੀ ਆਪਣੇ ਵੀਰਾਂ ਭਰਾਵਾਂ ਦੇ ਲਈ ਦਰਦ ਮਹਿਸੂਸ ਕਰ ਰਹੇ ਨੇ, ਜਿਸ ਕਰਕੇ ਲੋਕ ਜਿਹੜੇ ਮਦਦ ਦੇ ਲਈ ਪਹੁੰਚੇ ਨੇ। ਸੋ ਬਿਲਕੁਲ ਇਹ ਤਸਵੀਰਾਂ ਦਿਖਾ ਰਹੇ ਹਾਂ।